ਕਿੰਨੇ ਸਮੇਂ ਤੋਂ ਇਹ ਤੁਸੀਂ ਕੰਮ ਕਰ ਰਹੇ ਹੋ?
ਦਸ ਬਾਰਾਂ ਸਾਲ ਹੋ ਗਏ ਮੈਨੂੰ ਕਰਦੇ।
ਤੇ ਇਹ ਤੁਹਾਨੂੰ ਬਿਮਾਰੀ ਕੀ ਹੈ ਤੇ ਕਿੰਨੇ ਸਮੇਂ ਤੋਂ ਇਹ ਬਿਮਾਰੀ ਹੈ?
ਮੈਂ ਸ਼ੁਰੂ ਤੋਂ ਹੀ ਹਾਂ।
ਸ਼ੁਰੂ ਤੋਂ ਹੀ handicap ਹੋ ਤੁਸੀਂ?
ਹਾਂਜੀ ਹਾਂਜੀ।
ਚੱਲ ਫਿਰ ਨਹੀਂ ਸਕਦੇ?
ਨਹੀਂ, ਅਸੀਂ ਭੀਖ ਨਹੀਂ ਮੰਗਦੇ, ਅਸੀਂ ਆਪਣਾ ਕਰਕੇ ਖਾਂਦੇ ਹਾਂ।
ਜੀ।
ਅਸੀਂ ਭੀਖ ਨਹੀਂ ਮੰਗ ਸਕਦੇ, ਅਸੀਂ ਆਪਣਾ ਕਰਦੇ ਹਾਂ, ਜੋ ਮਿਲ ਜੇ ਆਪਣਾ। ਡੱਬੇ ਹੋ ਗਏ, ਵਾਈਪਰ ਹੋ ਗਏ, ਟੋਕਰੀਆਂ ਹੋ ਗਈਆਂ, ਆ ਡੱਬੀਆਂ ਹੋ ਗਈਆਂ, ਲੈਟਰ ਹੋ ਗਏ, ਆ ਆ ਡੱਬੀਆਂ ਹੋ ਗਈਆਂ, ਬਸ ਇਹੋ ਛੋਟਾ ਮੋਟਾ ਵੀ ਪੇਟ ਪਾਲਣ ਦੀ ਖਾਤਰ ਕਰਨਾ ਪੈਂਦਾ ਜੀ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਿੱਪੂ।
ਅ, ਕਿੰਨੇ ਸਮੇਂ ਤੋਂ ਇਹ ਤੁਸੀਂ ਕੰਮ ਕਰ ਰਹੇ ਹੋ?
ਦਸ ਬਾਰਾਂ ਸਾਲ ਹੋ ਗਏ ਮੈਨੂੰ ਕਰਦੇ।
ਤੇ ਇਹ ਤੁਹਾਨੂੰ ਬਿਮਾਰੀ ਕੀ ਹੈ ਤੇ ਕਿੰਨੇ ਸਮੇਂ ਤੋਂ ਇਹ ਬਿਮਾਰੀ ਹੈ?
ਮੈਂ ਸ਼ੁਰੂ ਤੋਂ ਹੀ ਹਾਂ।
ਸ਼ੁਰੂ ਤੋਂ ਹੀ handicap ਹੋ ਤੁਸੀਂ?
ਹਾਂਜੀ ਹਾਂਜੀ।
ਚੱਲ ਫਿਰ ਨਹੀਂ ਸਕਦੇ?
ਨਹੀਂ।
ਸੋ ਹੁਣ ਤੁਹਾਡੀ ਕਿੰਨੀ ਉਮਰ ਹੋ ਗਈ ਹੈ?
ਚਾਲੀ ਪੰਤਾਲੀ ਸਾਲ ਹੈ।
ਚਾਲੀ ਪੰਤਾਲੀ ਸਾਲ ਦੇ ਕਰੀਬ ਤੁਹਾਡੀ ਉਮਰ ਹੋ ਚੁੱਕੀ ਹੈ ਤੇ ਤੁਸੀਂ ਇਹ ਕੰਮ ਕਰ ਰਹੇ ਹੋ। ਅ, ਲੋਕ ਜਿਹੜੇ ਕਈ ਜਿਨ੍ਹਾਂ ਦੇ ਹੱਥਾਂ ਪੈਰ ਸਲਾਮਤ ਵੀ ਹੁੰਦੇ ਨੇ, ਉਹਨਾਂ ਨੂੰ ਅਕਸਰ ਅਸੀਂ ਦੇਖਦੇ ਹਾਂ ਕਿ ਭੀਖ ਮੰਗ ਕੇ ਖਾ ਰਹੇ ਹੁੰਦੇ ਨੇ। ਤੁਸੀਂ ਆਪਣਾ ਕੰਮ ਕਰ ਰਹੇ ਹੋ, ਕਿਵੇਂ ਮਨ 'ਚ ਖਿਆਲ ਕਿਵੇਂ ਆਇਆ ਵੀ ਮੈਂ ਕੰਮ ਹੀ ਕਰਨਾ ਸਿਰਫ?
ਅਸੀਂ ਆਪਣਾ ਅਸੀਂ ਭੀਖ ਨਹੀਂ ਮੰਗਦੇ, ਅਸੀਂ ਆਪਣਾ ਕਰਕੇ ਖਾਂਦੇ ਹਾਂ।
ਜੀ।
ਅਸੀਂ ਭੀਖ ਨਹੀਂ ਮੰਗ ਸਕਦੇ, ਅਸੀਂ ਆਪਣਾ ਕਰਦੇ ਹਾਂ, ਜੋ ਮਿਲ ਜੇ ਆਪਣਾ।
ਘਰ ਦੇ ਵਿੱਚ ਕੌਣ ਕੌਣ ਹੈ?
ਮੰਮੀ ਪਾਪਾ, ਮੈਂ।
ਵਿਆਹ ਹੋਇਆ ਕਿ ਨਹੀਂ ਹੋਇਆ?
ਨਹੀਂ, ਵਿਆਹ ਨਹੀਂ ਹੋਇਆ।
ਸੋ ਮੰਮੀ ਡੈਡੀ ਕੀ ਕਰਦੇ ਨੇ?
ਉਹ ਵੀ ਛੋਟੀ ਮੋਟੀ ਨੌਕਰੀ ਕਰਦੇ ਆ।
ਜੀ।
ਆਇਓ ਜਰਸੀ ਹੋ ਗਈ, ਮੈਂ ਛੋਟੀ ਮੋਟੀ ਨੌਕਰੀ ਹੈ, ਬਸ ਪੇਟ ਪਾਲਣ ਦੀ ਖਾਤਰ ਕਰਨਾ ਪੈਂਦਾ, ਕੀ ਕਰੀਏ ਬਸ।
ਕਿਹੜਾ ਕਿਹੜਾ ਸਮਾਨ ਤੁਸੀਂ ਵੇਚਦੇ ਹੋ?
ਡੱਬੇ ਹੋ ਗਏ, ਵਾਈਪਰ ਹੋ ਗਏ, ਟੋਕਰੀਆਂ ਹੋ ਗਈਆਂ, ਆ ਡੱਬੀਆਂ ਹੋ ਗਈਆਂ, ਲੈਟਰ ਹੋ ਗਏ, ਆ ਆ ਡੱਬੀਆਂ ਹੋ ਗਈਆਂ, ਬਸ ਇਹੋ ਛੋਟਾ ਮੋਟਾ ਵੀ ਪੇਟ ਪਾਲਣ ਦੀ ਖਾਤਰ ਕਰਨਾ ਪੈਂਦਾ ਜੀ, ਕੀ ਕਰੀਏ।
ਸੋ ਅ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਕੰਮ ਕਰਦੇ ਹੋ ਇਹ?
ਪੰਜ ਵਜੇ ਤੋਂ ਲੈ ਕੇ ਨੌ, ਸਾਢੇ ਨੌ ਤੱਕ ਮੈਂ ਕੰਮ।
ਸਾਰਾ ਦਿਨ ਸੜਕਾਂ ਤੇ ਰਹਿੰਦੇ ਹੋ, ਥੱਕਦੇ ਨਹੀਂ?
ਕੀ ਕਰੀਏ, ਥੱਕਣਾ ਮੈਂ ਉਹ ਮਜਬੂਰੀ ਹੈ, ਕਰਨਾ ਪੈਂਦਾ।
ਜਿਵੇਂ ਗਰਮੀਆਂ ਦਾ ਹੁਣ ਮੌਸਮ ਹੈ, ਗਰਮੀ ਦੇ ਵਿੱਚ ਇੱਦਾਂ ਹੀ ਸੜਕਾਂ ਤੇ ਤੁਸੀਂ ਕੰਮ ਕਰਦੇ ਹੋ?
ਹਾਂਜੀ, ਇੱਦਾਂ ਹੀ ਕਰਨਾ ਪੈਂਦਾ, ਮਜਬੂਰੀ ਹੈ, ਪੇਟ ਪਾਲਣਾ, ਉਹ ਵੀ ਕਰਨਾ ਪੈਂਦਾ।
ਕਿੰਨੀ ਦਿਹਾੜੀ ਕਿੰਨੀ ਪੈ ਜਾਂਦੀ ਹੈ?
ਕਦੀ ਪੈ ਗਿਆ ਸੌ ਡੇਢ ਸੌ, ਉਹ ਵਰਨਾ ਪੈਂਦੀ ਨਹੀਂ ਹੈ, ਕਦੀ ਕਦੀ ਪੈ ਗਿਆ ਪੈ ਗਿਆ, ਨਹੀਂ ਤਾਂ।
ਬਸ ਸੌ ਡੇਢ ਸੌ ਰੁਪਇਆ।
ਹਾਂਜੀ,
ਤੇ ਗੁਜ਼ਾਰਾ ਕਿਵੇਂ ਕਰਦੇ ਹੋ ਤੁਸੀਂ? ਅੱਜ ਕੱਲ੍ਹ ਮਹਿੰਗਾਈ ਦਾ ਇੰਨਾ ਜ਼ਮਾਨਾ, ਕੋਈ ਚੀਜ਼ ਲੈਣ ਜਾਓ ਇੰਨੀ ਮਹਿੰਗੀ ਮਿਲਦੀ ਹੈ।
ਬਸ ਹੋ ਜਾਂਦਾ, ਕੀ ਕਰੀਏ, ਬਸ ਹੱਥ ਤੇ ਹੱਥ ਤੇ ਹਟਦੇ, ਕਮਾ ਕੇ ਖਾ ਰਹੇ ਹਾਂ।
ਕੀ ਕਰੀਏ?
ਸੋ ਕੋਈ ਲੋਕ ਇੱਦਾਂ ਦੇ ਵੀ ਮਿਲਦੇ ਜਿਹੜੇ ਟੀਚਰਾਂ ਕਰਦੇ ਜਾਂ ਕੋਈ ਤੰਗ ਪਰੇਸ਼ਾਨ ਕਰਦੇ ਹੋਣ?
ਨਹੀਂ, ਇੱਦਾਂ।
ਸੋ ਸਪੋਰਟ ਕਰਦੇ ਨੇ ਲੋਕ ਜਿਹੜੇ ਸਮਾਨ ਖਰੀਦਣ ਆਉਂਦੇ ਨੇ, ਤੁਹਾਡੀ ਤਾਰੀਫ ਕਰਦੇ ਨੇ?
ਕਈ ਕਰਦੇ ਆ, ਕਈ ਨਹੀਂ ਕਰਦੇ, ਕਈ ਕਰ ਦਿੰਦੇ ਆ, ਇਸ ਲਈ।
ਜੇ ਕਿਸੇ ਵੀਰ ਨੇ, ਜਿਹੜਾ ਇਹ ਵੀਰ ਵੀਡੀਓ ਦੇਖ ਰਿਹਾ, ਜੇਕਰ ਕਿਸੇ ਨੇ ਸਮਾਨ ਲੈਣਾ, ਤੁਹਾਡੀ ਮਦਦ ਕਰਨਾ ਚਾਹੁੰਦਾ, ਤਾਂ ਉਹ ਕਿਹੜੀ ਜਗ੍ਹਾ ਤੇ ਤੁਸੀਂ ਆਪਣਾ ਇਹ ਕੰਮ ਕਰਦੇ ਹੋ, ਕਿੱਥੋਂ ਦੀ ਲੈ ਕੇ ਕਿੱਥੇ ਤੱਕ ਚੱਲ ਜਾਂਦੇ ਹੋ?
ਮੈਂ ਸ਼ਾਮੀ ਇੱਥੇ ਹੀ ਹੁੰਦਾ, ਮੈਂ ਜ਼ਿਆਦਾ ਕਿਤੇ ਨਹੀਂ ਜਾਂਦਾ। ਸ਼ਾਮੀ ਨੌ ਵਜੇ ਤੱਕ, ਸਾਢੇ ਨੌ ਤੱਕ ਮੈਂ ਇੱਥੇ ਹੀ ਹੋ ਰਿਹਾ। ਇਸ ਤੋਂ ਜ਼ਿਆਦਾ ਮੈਂ ਦੂਰ ਨਹੀਂ ਜਾਂਦਾ ਕਿਉਂਕਿ ਟਰੈਫਿਕ ਹੈ, ਟਰੈਫਿਕ ਕਰਕੇ ਮੈਂ ਦੂਰ ਨਹੀਂ ਪਾਉਂਦਾ।
ਇਸੇ ਸਮਰਾਲਾ ਰੋਡ ਤੇ ਹੀ ਤੁਸੀਂ ਆਪਣਾ ਕੰਮ ਕਰਦੇ ਹੋ?
ਹਾਂ, ਹਾਂਜੀ ਹਾਂਜੀ, ਇਸ ਇਸ ਤੋਂ ਜ਼ਿਆਦਾ ਮੈਂ ਦੂਰ ਨਹੀਂ ਜਾਂਦਾ।
ਤੇ ਜੇ ਮੰਨ ਕੇ ਚੱਲੋ ਕਿਸੇ ਨੇ ਤੁਹਾਡੇ ਕੋਲੋਂ ਸਮਾਨ ਲੈਣਾ ਹੈ ਤਾਂ ਉਸਨੇ ਇਸੇ ਰੋਡ ਦੇ ਉੱਤੇ ਆਉਣਾ ਹੈ, ਤੇ ਤੁਸੀਂ ਰਾਤ ਦੇ ਨੌ ਵਜੇ ਤੱਕ ਇਸੇ ਰੋਡ ਤੇ ਹੁੰਦੇ ਹੋ?
ਹਾਂ, ਇਸ ਨੌ ਇੱਥੇ ਹੀ ਹੁੰਦਾ ਮੈਂ, ਨੌ ਵਜੇ ਤੱਕ ਇੱਥੇ, ਨੌ ਸਾਢੇ ਨੌ ਤੱਕ ਮੈਂ ਇੱਥੇ ਹੀ ਹੋ ਰਿਹਾ।
ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹੱਥ ਪੈਰ ਸਲਾਮਤ ਹੋਣ ਦੇ ਬਾਵਜੂਦ ਵੀ ਭੀਖ ਮੰਗ ਕੇ ਆਪਣਾ ਰੋਟੀ ਪਾਣੀ ਕਰਦੇ ਨੇ?
ਮੈਂ ਕਹਿੰਦਾ ਭੀਖ ਨਾ ਮੰਗੋ, ਆਪਣਾ ਖਾਓ, ਆਪਣਾ ਕਮਾਓ। ਭੀਖ ਨਾ ਮੰਗੋ, ਭੀਖ ਮੰਗੋ ਰੱਬ ਤੋਂ, ਹੋਰ ਕਿਸੇ ਤੋਂ ਭੀਖ ਨਾ ਮੰਗੋ। ਇੱਕ ਰੱਬ ਹੈ ਸੱਚਾ ਹੋਈ ਹੈ, ਉਹੀ ਦੇਗਾ, ਬਾਕੀ ਦੂਜਾ ਬੰਦਾ ਨਹੀਂ ਦੇ ਸਕਦਾ।
ਕਦੇ ਰੱਬ ਤੇ ਗੁੱਸਾ ਨਹੀਂ ਆਇਆ ਵੀ ਮੈਨੂੰ ਬਚਪਨ ਤੋਂ ਹੀ ਇੱਦਾਂ ਦੀ ਤਕਲੀਫ ਦਿੱਤੀ, ਲੋਕਾਂ ਨੂੰ ਤੁਸੀਂ ਦੇਖਦੇ ਹੋਵੋਗੇ ਕਿਵੇਂ ਤੁਰ ਫਿਰ ਰਹੇ ਨੇ ਤੇ ਤੁਸੀਂ ਇੱਕ ਮੁਹਤਾਜ ਬਣ ਕੇ ਬੈਠੇ ਹੋ, ਚੱਲ ਫਿਰ ਨਹੀਂ ਸਕਦੇ, ਕਦੇ ਗੁੱਸਾ ਨਹੀਂ ਆਇਆ ਰੱਬ ਤੇ?
ਆਇਆ, ਪਰ ਫਿਰ ਵੀ ਮਨ ਨੂੰ ਤਸੱਲੀ, ਲੋਕਾਂ ਨੂੰ ਦੇਖ ਕੇ ਤਸੱਲੀ ਆ ਗਈ, ਯਾਰ ਮੈਂ ਨਹੀਂ ਹੈਗਾ, ਉਹ ਬੜੇ ਲੋਕ ਹੈ। ਉਹ ਇੱਕ ਦੇਖ ਕੇ ਤਸੱਲੀ ਆ ਗਈ, ਕੋਈ ਨਹੀਂ, ਅੱਜ ਮੇਰਾ ਟਾਈਮ ਬੁਰਾ, ਕੱਲ੍ਹ ਚੰਗਾ ਵੀ ਆਊਗਾ।
ਉਹ ਹੋਰ ਲੋਕਾਂ ਨੂੰ ਕੀ ਨਸੀਹਤ ਦੇਣਾ ਚਾਹੋਗੇ?
ਮੈਂ ਨਸੀਹਤ ਇਹ ਦੇਣਾ, ਮੰਗੋ ਨਾ, ਆਪਣਾ ਖਾਓ, ਕਿਸੇ ਕੋਲੋਂ ਮੰਗੋ ਨਾ, ਮੰਗੋ ਰੱਬ ਤੋਂ ਮੰਗੋ, ਕਿਸੇ ਤੋਂ ਨਾ ਮੰਗੋ। ਜੋ ਖਾਓ ਆਪਣਾ ਖਾਓ।
ਸੋ ਬਿਲਕੁਲ ਤਸਵੀਰ ਤੁਸੀਂ ਦੇਖੀ ਹੈ ਕਿ ਕਿਵੇਂ ਇਸ ਬਾਈ ਦਾ ਜਜ਼ਬਾ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦਾ ਜਜ਼ਬਾ। ਉਹਦਾ ਕਹਿਣਾ ਹੈ ਕਿ ਮੈਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਹੈਂਡੀਕੈਪ ਆ, ਚੱਲ ਫਿਰ ਨਹੀਂ ਸਕਦਾ ਤੇ ਮੈਂ ਆਪਣੀ ਰੋਜ਼ੀ ਰੋਟੀ ਜਿਹੜੀ ਹੈ ਉਹ ਆਪਣਾ ਕੰਮ ਕਰਕੇ ਕਮਾ ਕੇ ਤੇ ਖਾ ਰਿਹਾ। ਮੈਂ ਕਦੇ ਮੰਗਦਾ ਨਹੀਂ, ਨਾ ਮੈਂ ਕਦੀ ਕਿਸੇ ਨੂੰ ਕਹੂੰਗਾ ਕਿ ਤੁਸੀਂ ਮੰਗੋ। ਆਪਣੀ ਮਿਹਨਤ ਕਰੋ, ਰੱਬ ਤੋਂ ਮੰਗੋ ਤੇ ਕੰਮ ਕਰੋ। ਸੋ ਜੇਕਰ ਤੁਸੀਂ ਵੀ ਇਸ ਵੀਰ ਦੀ ਮਦਦ ਕਰਨਾ ਚਾਹੁੰਦੇ ਹੋ, ਕਿਉਂਕਿ ਵੀਰ ਨੇ ਦੱਸਿਆ ਕਿ ਕਿਵੇਂ ਕਿੰਨੀ ਮੁਸ਼ਕਲ ਦੇ ਨਾਲ ਸਵੇਰ ਦੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਸਮਰਾਲਾ ਚੌਂਕ ਤੋਂ ਲੈ ਕੇ ਬਾਬਾ ਤਾਨ ਸਿੰਘ ਚੌਂਕ ਤੱਕ ਜਿਹੜੀ ਸੜਕ ਹੈ, ਇਹ ਉਸ ਸਮਰਾਲਾ ਰੋਡ ਦੇ ਉੱਤੇ ਕੰਮ ਕਰਦਾ ਵੈ, ਪਰ ਮੁਸ਼ਕਲ ਦੇ ਨਾਲ ਸੌ ਡੇਢ ਸੌ ਰੁਪਇਆ ਦਿਹਾੜੀ ਪੈਂਦੀ ਹੈ, ਕਿਤੇ ਕਿਤੇ ਤਾਂ ਉਹ ਵੀ ਦਿਹਾੜੀ ਨਹੀਂ ਪੈਂਦੀ। ਜੇਕਰ ਤੁਸੀਂ ਵੀ ਇਸ ਵੀਰ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਰੋਡ ਦੇ ਉੱਤੇ ਵੀਰ ਘੁੰਮਦਾ, ਸ਼ਿਪੂ ਨਾਮ ਹੈ। ਸੋ ਤੁਸੀਂ ਵੀ ਇਹਦੇ ਇਸ ਵੀਰ ਤੋਂ ਸਮਾਨ ਲੈ ਕੇ ਤੇ ਇਸ ਦੇ ਘਰ ਦਾ ਖਰਚਾ ਜਿਹੜਾ ਚੱਲ ਸਕੇ, ਤਾਂ ਤੁਸੀਂ ਇਸ ਦੀ ਮਦਦ ਕਰੋ ਤਾਂ ਕਿ ਆਪਣਾ ਜਿਹੜਾ ਘਰ ਦਾ ਖਰਚਾ ਉਹ ਚਲਾ ਸਕੇ। ludhiana ਤੋਂ ਦੀਪਕ ਕਤਿਆਲ the city headlines.